ਆਹ ਘਰ ਦੇ ਖਾਣ ਵਾਸਤੇ ਆਲੂ, ਭਿੰਡੀ, ਮੌਸਮ ਖਤਮ ਹੋ ਗਿਆ ਭਿੰਡੀ ਦਾ, ਤੇ ਆਲੂ ਪੱਟ ਕੇ ਫਿਰ ਪਿਆਜ਼ ਲੱਗ ਜਾਣਗੇ ਵਿੱਚੇ। ਆ ਦੇਖੋ ਸਲਗਮ ਹੋ ਰਿਹਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਘੱਟੋ ਘੱਟ ਘਰ ਵਾਸਤੇ ਤਾਂ ਜ਼ਰੂਰ ਲਾਇਆ ਕਰੋ। ਆ ਗਾਜਰ, ਗਾਜਰ ਨਹੀਂ ਜੀ ਮੁੱਕਣੀ ਆਪਾਂ ਨੂੰ ਖਾਣ ਵਾਸਤੇ, ਚੱਲ ਪਈ, ਪੱਟ ਕੇ ਲੈ ਜਾਂਦੇ ਆ ਰੋਜ਼। ਪਾਲਕ, ਗੰਨੇ, ਹਲਦੀ, ਸਾਰੀ ਇੱਕ ਕਨਾਲ ਥਾਂ ਵੀ ਹੈਗੀ ਨਹੀਂ। ਹੋਰ ਗੋਭੀ ਆਪਣੇ ਘਰ ਦੇ ਖਾਣ ਵਾਸਤੇ ਜ਼ਰੂਰ ਲਾਇਆ ਕਰੋ। ਘਰੇ ਜੰਮ ਗਿਆ ਸੀ ਆਪਣੇ ਆਪ। ਕਪਾਹ, ਆਹ ਟਮਾਟਰ ਤੇ ਨਵੇਂ ਜਿਹੇ ਬੂਟੇ ਲਾਏ ਨੇ ਕੁਛ, ਅਮਰੂਦ, ਛਾਂ ਵਾਸਤੇ ਤੂਤ, ਤੇ ਆਹੀ ਬੁੱਟੀ ਵਾਲੇ ਉਹ 'ਚ ਕਣਕ ਬੀਜਤੀ ਸੀ ਤੇ ਉਹ ਥਾਂ ਘੱਟ ਰਹਿ ਗਈ ਸੀ ਥੋੜ੍ਹੀ ਜਿਹੀ ਕੁ ਹੋਰ ਸਬਜ਼ੀ ਜਿਹੜੀ ਪਛੇਤੀ ਚੱਲੂਗੀ, ਜਿਹੜੀ ਮਾਰਚ 'ਚ ਖਤਮ ਹੋਊਗੀ। ਜਦੋਂ ਉਹ ਪਰਲੀ ਖਤਮ ਹੋ ਗਈ ਤਾਂ ਇਹ ਲੱਗ ਜਾਣਗੇ। ਪਛੇਤੇ ਮਟਰ, ਗਾਜਰਾਂ, ਗੋਭੀ ਪਛੇਤੀ ਤੇ ਮਲਚਿੰਗ ਵਾਲਾ ਘਰੇ ਖਾਣ ਵਾਸਤੇ ਲਸਣ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਦੇਖੋ ਬਿਲਕੁਲ ਵੀ ਕਬਾੜ ਨਹੀਂ ਹੈਗਾ ਤੇ ਮੱਛਰ ਵੀ ਨਹੀਂ ਹਟਾ ਰਹਿੰਦੀ ਹੈ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਆਪਣੇ ਖਾਣ ਵਾਸਤੇ ਜ਼ਰੂਰ ਲਿਆ ਕਰੋ। ਕੋਈ ਜ਼ਿਮੀਂਦਾਰ ਨੂੰ ਤਾਂ ਰੇਹੜੀ 'ਤੇ ਨਾ ਜਾਣਾ ਪਵੇ। ਅੱਧੀ ਕਨਾਲ ਥਾਂ ਇਹ ਆ, ਅੱਧੀ ਕੁ ਆ, ਤੇ ਵਿੱਚ ਵੀ ਸਾਰੇ 'ਚ ਪਿਆਜ਼ ਲੱਗ ਜੂਗਾ। ਉਹ ਪਿਆਜ਼ ਦੀ ਪੌਦ ਤਿਆਰ ਹੋ ਰਹੀ ਆ। ਤੇ ਇੱਕ ਨਵਾਂ ਤਜਰਬਾ ਕੀਤਾ, ਬਾਅਦ ਚ ਵੀ ਦਿਖਾਵਾਂਗੇ। ਚਾਰ ਕੁ ਦਿਨ ਹੋਏ ਲਾਏ ਨੇ ਖਾਲ ਤੇ ਪਿਆਜ਼, ਉਹ ਦੇਖੋ। ਤੇ ਦੋ ਕੁ ਡੋਲਾਂ ਦੇ ਉਹਨਾਂ ਦੇ ਵੀ ਲਾਵਾਂਗੇ ਆਪਣੀ ਕਣਕ ਦੀਆਂ ਤੇ ਦੇਖਦੇ ਹਾਂ ਵੀ ਇਹ ਸਕੀਮ ਕਾਮਯਾਬ ਹੁੰਦੀ ਹੈ ਜਾਂ ਨਹੀਂ। ਧੰਨਵਾਦ।